ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਮੁੱਚੀਆਂ ਰਾਜਨੀਤਿਕ ਪਾਰਟੀਆਂ ਦੀ ਮੀਟਿੰਗ ਹੋਈ ਸੀ ਅਤੇ ਉਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਰੀਆਂ ਪਾਰਟੀਆਂ ਹਾਜ਼ਰ ਸਨ। ਕਾਂਗਰਸ ਪਾਰਟੀ ਕਾਫੀ ਲੇਟ ਆਈ, ਪਰ ਫਿਰ ਵੀ ਉਹ ਆ ਕੇ ਸ਼ਾਮਲ ਹੋ ਗਈ ਅਤੇ ਉਹਦੇ 'ਚ ਫੈਸਲਾ ਕੀਤਾ ਗਿਆ ਵੀ ਜਿਹੜੇ ਚਾਰ ਮੁੱਦੇ ਆ, ਇਹਨਾਂ 'ਤੇ ਲੰਬਾ ਘੋਲ ਲੜਿਆ ਜਾਵੇ। ਇੱਕ ਤਾਂ ਲੈਂਡ ਪੂਲਿੰਗ ਨੀਤੀ ਰੱਦ ਕਰਵਾਈ ਜਾਵੇ, ਦੂਜਾ ਜਿਹੜਾ ਹੈਗਾ ਪਾਣੀਆਂ ਦੇ ਮਸਲੇ ਦੇ ਉੱਤੇ ਵੀ ਇਕਜੁੱਟਤਾ ਹੋਣ ਦੀ ਕਾਫੀ ਵੱਡੀ ਸੰਭਾਵਨਾ ਬਣ ਗਈ, ਅਤੇ ਤੀਸਰੀ ਜਿਹੜੇ ਕੋਆਪਰੇਟਿਵ ਮਹਿਕਮੇ ਆ ਸਾਡੇ, ਜਿਹੜਾ ਕੋਆਪਰੇਟਿਵ ਸਮੁੱਚਾ ਹੈਗਾ ਅਦਾਰੇ, ਉਹਨਾਂ ਨੂੰ ਬਚਾਇਆ ਜਾਵੇ ਅਤੇ ਇਸ ਲਹਿਰ ਨੂੰ ਹੋਰ ਤਕੜਾ ਕੀਤਾ ਜਾਵੇ। ਚੌਥਾ, ਜਿਹੜੇ ਫੋਰਨ ਨਾਲ ਸਮਝੌਤੇ ਕੀਤੇ ਜਾ ਰਹੇ ਆ ਬਾਹਰਲੇ ਦੇਸ਼ਾਂ ਨਾਲ, ਜਿਨ੍ਹਾਂ ਦੇ ਖੇਤੀ, ਡੇਅਰੀ ਸੈਕਟਰ ਅਤੇ ਬਾਕੀ ਧੰਦਿਆਂ ਦੇ ਉੱਤੇ ਬੜਾ ਬੁਰਾ ਅਸਰ ਪੈਣਾ, ਉਸ ਦਾ ਡਟ ਕੇ ਵਿਰੋਧ ਕੀਤਾ ਜਾਵੇ ਅਤੇ ਕੇਂਦਰ ਸਰਕਾਰ ਨੂੰ ਉਸ ਗੱਲ ਲਈ ਮਜਬੂਰ ਕੀਤਾ ਜਾਵੇ। ਅਤੇ ਅੱਗੋਂ ਕੁਛ ਉਹਨਾਂ ਨੇ ਐਕਸ਼ਨ ਪਲਾਨ ਵੀ ਲਿਖੇ ਹੈ ਅਤੇ ਅਸੀਂ ਸਮਝਦੇ ਹਾਂ, ਅਸੀਂ Sangram TV ਵੱਲੋਂ ਵੀ ਉਹਨਾਂ ਦੇ ਇਹਨਾਂ ਸਾਰੇ ਜਿਹੜੇ ਮੁੱਦੇ ਹੈ, ਉਹਨਾਂ ਮੁੱਦਿਆਂ ਦੀ ਅਸੀਂ ਹਮਾਇਤ ਕਰਦੇ ਹਾਂ ਅਤੇ ਉਹਨਾਂ ਦੇ ਘੋਲ 'ਚ ਸ਼ਾਮਲ ਹੋਣ ਲਈ ਲੋਕਾਂ ਨੂੰ ਅਪੀਲ ਕਰਦੇ ਹਾਂ। ਦੂਸਰਾ ਦੋਸਤੋ, ਇਸੇ ਦੇ ਨਾਲ ਹੀ ਜੁੜਵੀਂ ਗੱਲ, ਲਖੀਮ ਯੂਪੀ ਦਾ ਲਖੀਮਪੁਰ ਖੀਰੀ ਹੈ, ਸਾਡੇ ਲਈ ਬਹੁਤ ਦੁਖਦਾਈ ਨਾਂ ਹੈਗਾ ਇੱਕ ਕਿਸਮ ਦਾ। ਹਾਲਾਂਕਿ ਕੋਈ ਥਾਂ ਕਿਸੇ ਤਰ੍ਹਾਂ ਦੀ ਆਪਣੇ ਆਪ ਦੁਖਦਾਈ ਨਹੀਂ ਹੁੰਦੀ, ਪਰ ਉੱਥੇ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਕਿਸੇ ਟਾਈਮ ਉੱਥੇ ਕਿਸਾਨਾਂ ਨੂੰ ਦਰੜਿਆ ਗਿਆ ਸੀ ਇੱਕ ਕੇਂਦਰੀ ਮੰਤਰੀ ਦੇ ਮੁੰਡੇ ਵੱਲੋਂ, ਉਸ ਕਰਕੇ ਤਾਂ ਕਰਕੇ ਸਾਨੂੰ ਲੱਗਦਾ। ਅਤੇ ਹੁਣ ਕੱਲ੍ਹ ਉੱਥੇ ਖਾਦ ਦੀ ਬਹੁਤ ਵੱਡੀ ਜਿਹੜੀ ਹੈ ਕਿੱਲਤ ਆ ਰਹੀ ਹੈ, ਉਹਦੇ ਬਾਰੇ ਸ਼ੀਤਲਪ੍ਰੀਤ ਸਿੰਘ ਇੱਕ ਬਹੁਤ ਮਸ਼ਹੂਰ ਪੱਤਰਕਾਰ ਨੇ, ਉਹਨਾਂ ਨੇ ਆਪਣੇ ਜਿਹੜਾ ਹੈਗਾ ਪੇਜ ਉਹਦੇ 'ਤੇ ਲਿਖਿਆ ਕਿ ਲਖੀਮਪੁਰ ਖੀਰੀ ਦੇ ਲੋਕ ਜਿਹੜੇ ਆ ਖਾਦ ਦੀ ਕਮੀ ਕਾਰਨ ਮੰਤਰੀ ਨੂੰ ਮਿਲਣਾ ਚਾਹੁੰਦੇ ਸੀ ਅਤੇ ਉੱਥੋਂ ਦੀ ਪੁਲਿਸ ਹੈ ਜਿਹੜੀ ਉਹ ਕਿਵੇਂ ਡੰਡੇ ਮਾਰ ਰਹੀ ਹੈ। ਉਹਨਾਂ ਨੇ ਜਿਹੜੀ ਵੀਡੀਓ ਸ਼ੇਅਰ ਕੀਤੀ ਹੈ, ਬੜੀ ਦਿਲ ਹਿਲਾਉਣ ਵਾਲੀ ਹੈ। ਇੱਕ ਪੁਲਿਸ ਵਾਲਾ ਇੱਕ ਹੱਥ ਦੇ ਨਾਲ ਤਾਂ ਡਾਂਗਾਂ ਨਾਲ ਕੁੱਟ ਰਿਹਾ ਇੱਕ ਬੰਦੇ ਨੂੰ, ਉਹਦੇ ਘਰ ਵਾਲੀ ਨੂੰ ਦੂਜੇ ਹੱਥ ਨਾਲ ਉਹਨੇ ਫੜਿਆ ਹੋਇਆ। ਇੱਕ ਬੰਦਾ ਕਿਸੇ ਲੇਡੀ ਨੂੰ ਵੀ ਇੱਦਾਂ ਫੜੇ, ਇਹ ਵੀ ਆਪਣੇ ਆਪ 'ਚ ਉਹ ਹੈ। ਪਰ ਸਰਕਾਰ ਕਿਉਂਕਿ ਹੋਰ ਤਰ੍ਹਾਂ ਦੀ ਹੈ, ਉਹਦੇ ਬਾਰੇ ਥੋੜ੍ਹੀ ਕੁ ਅਗਲੀ ਖਬਰ 'ਚ ਵੀ ਤੁਹਾਡੇ ਨਾਲ ਗੱਲ ਕਰਾਂਗੇ ਯੂਪੀ ਦੀ ਸਰਕਾਰ ਦੀ। ਸੋ ਅਸੀਂ ਇਸ ਕਿਸਮ ਦੀ ਜਿਹੜੀ ਮਾਰ ਕੁਟਾਈ ਹੈ ਉਸ ਦਾ ਬੜਾ ਉਹਨੂੰ ਮਾੜਾ ਕਹਿੰਦੇ ਹਾਂ ਅਤੇ ਜਿਹੜੇ ਅਜਿਹੇ ਲੋਕ ਨੇ ਉਹਨਾਂ 'ਤੇ ਐਕਸ਼ਨ ਹੋਣਾ ਚਾਹੀਦਾ ਅਤੇ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਅਤੇ ਸੂਬਾ ਸਰਕਾਰਾਂ ਨੂੰ ਜਿਹੜੀਆਂ ਇਹ ਕਿਸਾਨੀ ਦੀਆਂ ਲੋੜਾਂ ਨੇ ਖਾਦਾਂ ਵਗੈਰਾ ਦੀਆਂ, ਉਹਨਾਂ ਨੂੰ ਪੂਰਾ ਕਰਨਾ ਚਾਹੀਦਾ। ਜੇ ਕੋਈ ਅੰਤਰਰਾਸ਼ਟਰੀ ਸਮਝੌਤਿਆਂ ਦੇ ਵਿੱਚ ਵਿੰਗ ਟੇਢ ਹੈ ਤਾਂ ਉਹਨੂੰ ਵੀ ਜਲਦੀ ਦੂਰ ਕਰਨਾ ਚਾਹੀਦਾ। ਸਾਡੇ ਦੇਸ਼ ਦੇ ਹਿੱਤਾਂ 'ਚ ਇਹ ਗੱਲਾਂ ਹੈਗੀਆਂ ਨੇ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਗਾਜ਼ਾ ਦੇ ਵਿੱਚ ਕੱਲ੍ਹ ਇੱਕੋ ਇੱਕ ਉੱਥੇ ਦਾ ਇਕਲੌਤਾ ਜਿਹੜਾ ਇੱਕ ਚਰਚ ਹੈਗਾ ਆਪਣੀ ਜਿਹੜੀ ਕੈਥੋਲਿਕ ਚਰਚ, ਉਹਦੇ ਉੱਤੇ ਇੱਕ ਅਟੈਕ ਹੋਇਆ। ਸਾਰੇ ਗਾਜ਼ਾ ਦੇ ਵਿੱਚ ਇੱਕੋ ਹੀ ਕੈਥੋਲਿਕ ਚਰਚ ਹੈ, ਉਸ ਦੇ ਉੱਤੇ ਇਜ਼ਰਾਈਲ ਨੇ ਹਮਲਾ ਕਰਕੇ ਅਟੈਕ ਕੀਤਾ ਅਤੇ ਦੋ ਬੰਦੇ ਉੱਥੇ ਮਾਰੇ ਗਏ ਅਤੇ ਕਈ ਸਾਰੇ ਉੱਥੇ ਜ਼ਖਮੀ ਹੋ ਗਏ। ਜ਼ਖਮੀਆਂ ਦੇ ਵਿੱਚ ਉਸ ਚਰਚ ਦਾ ਪਾਦਰੀ ਵੀ ਸ਼ਾਮਲ ਹੈ। ਇਹ ਵੀ ਪਤਾ ਲੱਗਿਆ ਵੀ ਇਜ਼ਰਾਈਲ ਸਥਿਤ ਜਿਹੜੇ ਈਸਾਈ ਭਾਈਚਾਰੇ ਦੇ ਵੱਡੇ ਆਗੂ ਨੇ, ਉਹ ਉੱਥੋਂ ਕ੍ਰਾਸ ਕਰਕੇ ਗਜ਼ਾ 'ਚ ਆਏ ਹੈ ਤਾਂ ਕਿ ਉਹਨਾਂ ਨਾਲ ਉਹ ਕੋਈ ਰਾਹਤ ਸਮੱਗਰੀ ਦੇ ਸਕਣ। ਅਤੇ ਦੂਜੇ ਪਾਸੇ ਉਹ ਹਰ ਰੋਜ਼ ਹੀ ਗਾਜ਼ਾ ਦੇ ਵਿੱਚ ਜਿਹੜੇ ਏਡ ਲੈਣ ਆਉਂਦੇ ਲੋਕ ਹੈ, ਬੱਚੇ ਅਤੇ ਔਰਤਾਂ ਸਮੇਤ, ਕਦੇ ਵੀਹ, ਕਦੇ ਪੰਜਾਹ, ਕਦੇ ਤੀਹ, ਕਦੇ ਸੱਠ, ਕਦੇ ਸੱਤਰ, ਹਰ ਰੋਜ਼ ਮਾਰੇ ਜਾ ਰਹੇ ਹੈ। ਐਡਾ ਖੂਨ ਹੋ ਰਿਹਾ ਉੱਥੇ। ਅਤੇ ਕੱਲ੍ਹ ਇੱਕ ਹੋਰ ਖਬਰ ਇਹਦੇ ਨਾਲ ਸਾਹਮ ਸਾਹਮਣੇ ਆਈ ਕਿ ਜਿਹੜਾ ਗਰੀਸ ਹੈ ਮੁਲਕ ਜਿਹੜਾ ਹੈਗਾ, ਉੱਥੋਂ ਦੇ ਜਿਹੜੇ ਡਾਕ ਵਰਕਰ ਨੇ, ਜਿਹੜੇ ਸਮੁੰਦਰੀ ਜਹਾਜ਼ਾਂ 'ਤੇ ਸਮਾਨ ਲਾਹੁੰਦੇ ਚਾੜ੍ਹਦੇ ਹੈ, ਉਹਨਾਂ ਨੇ ਪੰਜ ਜਹਾਜ਼ਾਂ ਦੇ ਉੱਤੇ ਮਿਲਟਰੀ ਗ੍ਰੇਡ ਦੀ ਜਿਹੜੀ ਸਟੀਲ ਹੈ ਉਸ ਨੂੰ ਲੋਡ ਕਰਨ ਤੋਂ ਇਨਕਾਰ ਕਰਤਾ ਵੀ ਅਸੀਂ ਇਹ ਜਿਹੜਾ ਸਮਾਨ ਜਾ ਕੇ ਉੱਥੇ ਉਹਨਾਂ ਬੱਚਿਆਂ ਨੂੰ ਮਾਰਦਾ, ਉਹਨਾਂ ਦਾ ਜਿਹੜਾ ਹੈ ਉਹ ਨਸਲਕੁਸ਼ੀ ਕਰਦਾ, ਅਸੀਂ ਇਹ ਸਮਾਨ ਨਹੀਂ ਲੱਦਾਂਗੇ। ਉਹਨਾਂ ਨੇ ਜਿਹੜੇ ਇੰਗਲੈਂਡ ਦੇ ਜਿਹੜੇ ਗੋਦੀ ਵਰਕਰ ਹੈ ਉਹਨਾਂ ਨੂੰ ਵੀ ਇਹ ਕਿਹਾ, ਡਾਕ ਵਰਕਰ ਮੀਨਸ ਗੋਦੀ ਵਰਕਰ, ਅਤੇ ਉਹ ਉਹਨਾਂ ਨੂੰ ਵੀ ਕਿਹਾ ਅਤੇ ਹੋਰ ਵੀ ਕਿਹਾ ਵੀ ਆਪਾਂ ਨੂੰ ਇਹ ਇਸ ਦੇ ਉੱਤੇ ਇੱਕ ਮਨੁੱਖਤਾ ਦੇ ਆਧਾਰ 'ਤੇ ਸੋਚਣਾ ਚਾਹੀਦਾ ਅਤੇ ਇਹ ਇਹ ਜਿਹੜਾ ਇਹ ਬਹੁਤ ਹੀ ਮਾੜਾ ਹੋ ਰਿਹਾ ਅਤੇ ਅਸੀਂ ਉਹਦੇ ਵਿੱਚ ਇਸ ਤਰ੍ਹਾਂ ਦੇ ਸਾਧਨ ਨਾ ਬਣੀਏ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਜਿਹੜੀ ਕਰਨੀ ਹੈ ਉਹ ਇਹ ਹੈ ਕਿ ਵੀ ਬਿਹਾਰ ਦੇ ਵਿੱਚ ਜਿਸ ਤਰ੍ਹਾਂ ਨਾਲ ਵੋਟਾਂ ਦਾ ਚੱਲ ਰਿਹਾ ਸਿਲਸਿਲਾ ਅਤੇ ਇਲੈਕਸ਼ਨ ਕਮਿਸ਼ਨ ਬਜਿੱਦ ਹੈਗਾ। ਸੁਪਰੀਮ ਕੋਰਟ ਨੇ ਵੀ ਕਿਹਾ ਸੀ ਵੀ ਐਡੀ ਕੀ ਕਾਹਲ ਸੀ, ਇੰਨੀ ਨੇੜੇ ਬਣਾਉਣ ਦੀ ਕੀ ਲੋੜ ਸੀ, ਦੂਜਾ ਐਡਾ ਵੱਡਾ ਤਰੀਕਾ ਅਪਣਾਉਣ ਦੀ ਕੀ ਲੋੜ ਸੀ, ਅਤੇ ਜਿਹੜੇ ਡਾਕੂਮੈਂਟਸ ਹੈ ਉਹ ਤੁਸੀਂ ਸਵੀਕਾਰ ਕਰੋ। ਉਸ ਦੇ ਨਾਲ ਸੰਦਰਭ ਵਿੱਚ ਜੁੜਦੀਆਂ ਗੱਲਾਂ ਇਹ ਨੇ ਕਿ ਹੋਰ ਵੀ ਬਹੁਤ ਸਾਰੇ ਪੱਤਰਕਾਰ ਨੇ, ਜਿਹੜਾ ਨਿਊਜ਼ ਟਵੰਟੀ ਫੋਰ ਦੇ ਪੱਤਰਕਾਰ ਨੇ, ਉਹ ਵੀ ਜਾ ਜਾ ਕੇ ਬੂਥ ਬੂਥ 'ਤੇ ਜਾ ਕੇ ਲੋਕਾਂ ਨੂੰ ਦੱਸਦੇ ਆ ਵੀ ਕਿਵੇਂ ਜਿਹੜੀਆਂ ਇਲੈਕਸ਼ਨ ਕਮਿਸ਼ਨ ਕਹਿੰਦਾ ਗੱਲਾਂ, ਉਹਦੇ ਉਲਟ ਪ੍ਰੈਕਟਿਸ ਕੀ ਕੁਛ ਹੋ ਰਹੀ ਹੈ ਅਤੇ ਕਿੱਦਾਂ ਜਾਲੀ ਜਾਲਸਾਜ਼ੀਆਂ ਹੋ ਰਹੀਆਂ ਨੇ। ਉਹ ਅਤੇ ਉਹ ਇੱਕ ਅਜੀਤ ਅੰਜਮ ਪੱਤਰਕਾਰ ਨੇ ਬਹੁਤ ਪੁਰਾਣੇ ਅਤੇ ਬੜੇ ਦਲੇਰ, ਉਹ ਇਕੱਲੇ ਇਕੱਲੇ ਬੂਥ 'ਤੇ ਜਾਂਦੇ ਆ। ਕਈ ਥਾਵਾਂ 'ਤੇ ਕੁਛ ਬੂਥ ਜਿਹੜੇ ਲੈਵਲ ਅਧਿਕਾਰੀ ਨੇ ਉਹ ਇਕੱਠੇ ਬੈਠੇ ਹੈ ਅਤੇ ਲੋਕਾਂ ਦੇ ਜਿਹੜੇ ਫਾਰਮ ਨੇ ਉਹਨਾਂ 'ਤੇ ਆਪ ਹੀ ਦਸਤਖਤ ਕਰ ਰਹੇ ਹੈ। ਉਹ ਉਹਨੇ ਵੀਡੀਓ ਦਿਖਾਈ। ਇੱਕ ਹੋਰ ਵੀਡੀਓ ਉਹਨਾਂ ਦੀ ਜਾਰੀ ਹੋਈ ਹੈ, ਉਹਦੇ 'ਤੇ ਉਹ ਕੁਛ ਬੰਦਿਆਂ ਨੂੰ ਮਿਲ ਰਹੇ ਹੈ ਅਤੇ ਉਹ ਬੰਦਾ ਕਹਿੰਦਾ ਵੀ ਮੈਂ ਮੇਰੇ ਕੋਲ ਕੋਈ ਬੀ ਐਲ ਓ ਨਹੀਂ ਆਇਆ, ਮੇਰੇ ਸਾਡੇ ਘਰ ਨਹੀਂ ਆਇਆ, ਮੇਰੇ ਤੋਂ ਕੁਛ ਲਿਆ ਨਹੀਂ, ਮੇਰੇ ਫਾਰਮ 'ਤੇ ਦਸਤਖਤ ਨਹੀਂ ਹੋਏ। ਜਦੋਂ ਮੈਂ ਜਿਹੜੇ ਆਪਣਾ ਵੋਟਰ ਕਾਰਡ I D ਹੈ ਉਹਦੇ ਤੋਂ ਚੈੱਕ ਕਰਦਾ ਤਾਂ ਇਲੈਕਸ਼ਨ ਕਮਿਸ਼ਨ 'ਤੇ ਆਉਂਦਾ ਅਤੇ ਮੈਨੂੰ ਫੋਨ 'ਤੇ ਮੈਸੇਜ ਆਉਂਦਾ ਵੀ ਤੁਹਾਡਾ ਜਿਹੜਾ ਹੈਗਾ ਤੁਹਾਡਾ ਫਾਰਮ ਮੰਨ ਲਿਆ ਗਿਆ ਅਤੇ ਤੁਹਾਡਾ ਨਾਂ ਅਗਲੀ ਜਿਹੜੀ ਅਗਸਤ ਨੂੰ ਸੂਚੀ ਹੈ ਇਹਦੇ 'ਚ ਹੋਊਗਾ, ਤੁਸੀਂ ਅਗਲੇ ਜਿਹੜੇ ਡਾਕੂਮੈਂਟਸ ਹੈ ਦੇ ਦਿਓ।
ਅਗਲੀ ਗੱਲ ਉਹ ਇਹ ਵੀ ਦੱਸਦਾ ਹੈਗਾ ਅਜੀਤ ਅੰਜਮ ਨੂੰ ਤੇ ਵੀ ਜਿਹੜਾ ਮੇਰਾ ਫਾਦਰ ਹੈ ਉਹ ਜਨਵਰੀ ਦੋ ਹਜ਼ਾਰ ਪੱਚੀ 'ਚ ਮਰ ਗਿਆ, ਉਹਦਾ ਫਾਰਮ ਵੀ ਅਪਲੋਡ ਹੋ ਗਿਆ। ਮੇਰੀ ਮਾਂ ਨੂੰ ਮਰੀ ਨੂੰ ਛੇ ਸਾਲ ਹੋ ਗਏ, ਉਹਦਾ ਫਾਰਮ ਵੀ ਉਹਦੇ ਵਿੱਚ ਅਪਲੋਡ ਹੋ ਗਿਆ। ਯਾਨੀ ਪੂਰੀ ਜਾਲਸਾਜ਼ੀ, ਘਰੇ ਬੈਠ ਕੇ ਹੀ ਸਾਰਾ ਕੰਮ ਕਰਿਆ ਜਾ ਰਿਹਾ ਹੈ। ਹਾਲਾਂਕਿ ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀਗਾ ਵੀ ਬੀ ਐਲ ਓ ਘੱਟੋ ਘੱਟ ਘੱਟੋ ਘੱਟ ਤਿੰਨ ਵਾਰ ਹਰ ਇੱਕ ਬੰਦੇ ਦੇ ਦਫ਼ਤਰ ਘਰ ਜਾਊਗਾ ਅਤੇ ਉੱਥੋਂ ਪਹਿਲਾਂ ਫਾਰਮ ਦੇ ਕੇ ਆਊ, ਫਿਰ ਲੈ ਕੇ ਆਊ, ਫਿਰ ਲੋੜ ਪੈਣ 'ਤੇ ਦੂਜੀ ਵਾਰ ਤੀਜੀ ਵਾਰੀ ਵੀ ਜਾਊ, ਘੱਟੋ ਘੱਟ ਤਿੰਨ ਵਾਰੀ ਜਾਊ, ਜੇ ਲੋੜ ਪੈ ਜੇ ਚਾਰ ਵਾਰੀ ਵੀ ਜਾ ਸਕਦਾ। ਇਹ ਸਾਰਾ ਕੁਛ ਗਾਇਬ ਹੈ। ਅਤੇ ਉਹਦੇ ਉੱਤੇ ਜਿਹੜਾ ਸਾਬਕਾ ਚੀਫ ਇਲੈਕਸ਼ਨ ਕਮਿਸ਼ਨਰ ਰਹੇ ਸੀ ਸ਼੍ਰੀ ਓ ਪੀ ਰਾਵਤ, ਉਹਨਾਂ ਨੇ ਉਹ ਤੇਈ ਜਨਵਰੀ ਤੋਂ ਲੈ ਕੇ ਤੇਈ ਜਨਵਰੀ ਤੋਂ ਲੈ ਕੇ ਇੱਕ ਦਸੰਬਰ ਦੋ ਹਜ਼ਾਰ ਅਠਾਰਾਂ ਤੱਕ ਚੀਫ ਇਲੈਕਸ਼ਨ ਕਮਿਸ਼ਨਰ ਰਹੇ ਹੈ, ਮੁੱਖ ਚੋਣ ਕਮਿਸ਼ਨਰ ਰਹੇ ਹੈ। ਉਹਨਾਂ ਨੇ ਵੀ ਲਿਖਿਆ ਹੈਗਾ ਵੀ ਇਹ ਜਿਹੜੀ ਜੋ ਵੀ ਐਕਸਰਸਾਈਜ਼ ਹੋ ਰਹੀ ਹੈ ਇਹਦੀ ਕੋਈ ਲੋੜ ਨਹੀਂ, ਇਹਦੇ 'ਤੇ ਤੁਸੀਂ ਵੋਟਰਾਂ ਨੂੰ ਇੱਕ ਤਾਂ ਉਹਨੂੰ ਤੰਗ ਪਰੇਸ਼ਾਨ ਕਰ ਰਹੇ ਹੋ, ਇਹ ਇਹ ਅਵੋਇਡੇਬਲ ਹੈ, ਇਹ ਇਹਦੇ ਤੋਂ ਬਚਿਆ ਜਾ ਸਕਦਾ ਅਤੇ ਅਨਫੇਅਰ ਹੈ, ਇਹ ਨਜਾਇਜ਼ ਵੀ ਹੈ ਵੋਟਰਾਂ ਦੇ ਨਾਲ। ਤੁਸੀਂ ਕੁਝ ਬੰਦੇ, ਗਿਣਤੀ ਦੇ ਬੰਦੇ ਜਿਹੜੇ ਹੈ ਉਹ ਤੁਹਾਨੂੰ ਲੱਗਦਾ ਹੈ ਵੀ ਉਹ ਗੈਰ ਕਾਨੂੰਨੀ ਤੌਰ 'ਤੇ ਵੋਟਰ ਬਣੇ ਹੋਏ ਹੈ, ਉਹਨਾਂ ਨੂੰ ਸ਼ਨਾਖਤ ਉਹਨਾਂ ਦੀ ਕਰਨ ਦੇ ਹੋਰ ਸੈਂਕੜੇ ਤਰੀਕੇ ਹੈ, ਆਹ ਕੋਈ ਤਰੀਕਾ ਨਹੀਂ। ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ। ਦੂਜੇ ਬੰਨੇ ਇੱਕ ਹੋਰ ਇਲੈਕਸ਼ਨ ਕਮਿਸ਼ਨਰ ਰਿਟਾਇਰ ਹੋਇਆ ਅਸ਼ੋਕ ਲਵਾਸਾ ਜੀ, ਉਹਨਾਂ ਨੇ ਕਰਨ ਥਾਪਰ ਦੇ ਨਾਲ ਇੰਟਰਵਿਊ ਦੇ ਵਿੱਚ ਕੁਝ ਗੱਲਾਂ ਕਹੀਆਂ ਨੇ। ਉਹਨਾਂ ਨੇ ਕਰਨ ਥਾਪਰ ਜੀ ਦੇ ਨਾਲ ਇਹ ਗੱਲਾਂ ਕਹੀਆਂ ਵੀ ਇਹ ਇਹ ਸਾਰੀ ਐਕਸਰਸਾਈਜ਼ ਬਿਲਕੁਲ ਹੀ ਗਲਤ ਹੈ, ਇਹਨੂੰ ਹਟਾਇਆ ਜਾਣਾ ਚਾਹੀਦਾ, ਇਹਦਾ ਕੋਈ ਕੰਮ ਨਹੀਂ ਗਾ। ਮਾਨਯੋਗ ਸੁਪਰੀਮ ਕੋਰਟ ਨੇ ਅਠਾਈ ਜੁਲਾਈ ਨੂੰ ਇਹਦੇ 'ਤੇ ਸੁਣਵਾਈ ਕਰਨੀ ਹੈ। ਜੇ ਉਹ ਇਹਨਾਂ ਸਾਰੀਆਂ ਰਿਪੋਰਟਾਂ ਨੂੰ ਧਿਆਨ 'ਚ ਰੱਖ ਲਵੇ ਤਾਂ ਇਹ ਜਿਹੜੀ ਐਕਸਰਸਾਈਜ਼ ਹੈ ਉਹਨੂੰ ਮੁੱਢੋਂ ਸੁੱਢੋਂ ਰੱਦ ਕਰਿਆ ਜਾ ਸਕਦਾ ਹੈ ਅਤੇ ਜਿਹੜੀਆਂ ਪੁਰਾਣੀਆਂ ਸੂਚੀਆਂ ਨੇ ਉਹੀ ਮੰਨੀਆਂ ਜਾ ਸਕਦੀਆਂ ਨੇ। ਇੱਕੋ ਹੀ ਗੱਲ ਹੁੰਦੀ ਹੈ ਜਿਹੜੀ ਕਰਨ ਵਾਲੀ ਹੈ ਵੀ ਜੇ ਕੋਈ ਉਸ ਪੁਰਾਣੀ ਸੂਚੀ ਜਿਹਦੇ 'ਚ ਦੋ ਹਜ਼ਾਰ ਪੱਚੀ ਦੀਆਂ ਲੋਕ ਸਭਾ ਚੋਣਾਂ ਹੋਈਆਂ ਨੇ ਉਹਦੇ 'ਚ ਕੁਛ ਬੰਦਿਆਂ ਦੀ ਮੌਤ ਹੋ ਗਈ ਮੰਨ ਲਓ, ਉਹ ਕੱਢੀ ਜਾ ਸਕਦੀ ਹੈ, ਉਹ ਤਾਂ ਉਹ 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 ਕੰਮ ਵੀ ਐਲ ਓ ਕਰ ਸਕਦਾ। ਜੇ ਕੋਈ ਬੰਦਾ ਉੱਥੋਂ ਪੱਕੇ ਤੌਰ 'ਤੇ ਸ਼ਿਫਟ ਕਰ ਗਿਆ ਉਹ ਦੇਖੀ ਜਾ ਸਕਦੀ ਹੈ। ਜੇ ਕੋਈ ਬੰਦੇ ਨਵੇਂ ਐਲੀਜੀਬਲ ਹੋ ਗਏ ਇਸ ਸਮੇਂ 'ਚ ਉਹ ਕੱਢੇ, ਉਹ ਪਾਏ ਜਾ ਸਕਦੇ। ਇਹ ਕੰਮ ਤਾਂ ਲਗਾਤਾਰ ਹੁੰਦਾ ਰਹਿੰਦਾ, ਇਹਦੇ ਲਈ ਕੋਈ ਸਪੈਸ਼ਲ ਲੋੜ ਨਹੀਂ ਪੈਂਦੀ, ਇਹ ਅਕਸਰ ਹੀ ਹੁੰਦਾ ਰਹਿੰਦਾ, ਸਦਾ ਹੀ ਚੱਲਦਾ ਰਹਿੰਦਾ ਕੰਮ, ਅਤੇ ਉਸ ਕੰਮ ਨਾਲ ਸਾਰਾ ਕੁਝ ਹੋ ਸਕਦਾ ਅਤੇ ਨਵਾਂ ਆ ਕੱਖ ਨਹੀਂ ਸੀ ਕਰਨ ਦੀ ਲੋੜ, ਲੋਕਾਂ ਨੂੰ ਪਰੇਸ਼ਾਨ ਕੀਤਾ ਹੋਏਗਾ। ਅਤੇ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਵੀ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਅਸੀਂ ਗੱਲ ਕੀਤੀ ਸੀ ਕਿ ਵੀ ਆਹ ਜਿਹੜੇ ਕਾਂਵੜੀਏ ਨੇ ਇਹਨਾਂ ਨੇ ਜੋ ਗੁੰਡਾਗਰਦੀ ਕੀਤੀ ਹੋਈ ਹੈ ਇਹਦੇ ਉੱਤੇ ਇੱਕ ਐਮ ਜੀ ਐਮ ਇੰਟਰ ਕਾਲਜ ਹੈ ਆਪਣੇ ਬਰੇਲੀ ਦੇ ਵਿੱਚ, ਉਹ ਉੱਥੋਂ ਦੇ ਇੱਕ ਟੀਚਰ ਜਿਹੜੇ ਹੈਗੇ ਆ ਡਾਕਟਰ ਰਜਿੰਦਰ ਕੁਮਾਰ ਗੰਗਵਾਰ। ਡਾਕਟਰ ਰਜਿੰਦਰ ਕੁਮਾਰ ਗੰਗਵਾਰ ਜੀ ਨੇ ਇੱਕ ਕਵਿਤਾ ਵਿਦਿਆਰਥੀਆਂ ਦਾ ਜਿਹੜਾ ਸਵੇਰੇ ਮਾਰਨਿੰਗ ਅਸੈਂਬਲੀ ਹੁੰਦੀ ਹੈ, ਸਵੇਰ ਦੀ ਸਭਾ, ਉਹਦੇ ਵਿੱਚ ਉਹ ਕਵਿਤਾ ਸੁਣਾਉਂਦੇ ਹੈ ਅਤੇ ਉਹਦੇ ਵਿੱਚ ਕਹਿੰਦੇ ਹੈ ਵੀ ਕਾਂਵੜ ਲੈ ਕੇ ਮਤ ਜਾਨਾ ਤੂੰ ਗਿਆਨ ਕਾ ਦੀਪ ਜਗਾਨਾ ਰੇ ਵਗੈਰਾ। ਇਹ ਕਵਿਤਾ ਕਹਿੰਦੇ ਆ, ਬੜੀ ਮਸ਼ਹੂਰ ਹੋ ਗਈ ਕਵਿਤਾ ਅਤੇ ਉਸ ਦੇ ਉੱਤੇ ਕੇਸ ਦਰਜ ਕਰ ਦਿੱਤਾ। ਕੇਸ ਦਰਜ ਕਰਨ ਤੋਂ ਬਾਅਦ ਤਿੰਨ ਗੱਲਾਂ ਹੋਰ ਵਾਪਰ ਗਈਆਂ। ਇੱਕ, ਉਹਨੂੰ ਬਦਨਾਮ ਕਰਨ ਲਈ ਇੱਕ ਜਿਹੜੀ ਡਾਂਸ ਦੀ ਵੀਡੀਓ ਹੈ ਵੀ ਇਹ ਟੀਚਰ ਤਾਂ ਆਹ ਗੰਦਾ ਜਿਹਾ ਡਾਂਸ ਕਰ ਰਿਹਾ ਹੈ, ਉਹਨੂੰ ਬਦਨਾਮ ਕਰਨ ਲਈ ਇੱਕ ਵੀਡੀਓ ਵਾਇਰਲ ਕਰਤੀ। ਉਹਦਾ ਫੈਕਟ ਚੈੱਕ ਹੋ ਗਿਆ, ਅੱਡ ਅੱਡ ਸੰਸਥਾਵਾਂ ਨੇ ਫੈਕਟ ਚੈੱਕ ਕਰ ਲਿਆ ਵੀ ਇਹ ਠੀਕ ਹੈ, ਸੱਚੀ ਹੈ ਕਿ ਝੂਠੀ ਹੈ। ਉਹ ਦੇਖਿਆ ਗਿਆ ਵੀ ਉਹ ਵੀਡੀਓ ਕਿਸੇ ਹੋਰ ਦੀ ਹੈ, ਉਹਨੂੰ ਬਦਨਾਮ ਕਰਨ ਲਈ ਕੀਤੀ ਗਈ। ਇੱਕ ਦੂਜੀ ਗੱਲ ਇਹਦੇ ਨਾਲ ਇਹ ਕਿ ਵੀ ਉਹ ਜਿਹੜਾ ਬੰਦਾ ਹੈਗਾ ਉਹਨੂੰ ਧਮਕੀਆਂ ਆਉਣ ਲੱਗ ਗਈਆਂ ਵੀ ਤੂੰ ਜਿਹੜਾ ਸਾਡੀ ਜਿਹੜੀ ਸਨਾਤਨ ਦਾ ਗਦਾਰ ਹੈ, ਅਤੇ ਕਈਆਂ ਨੇ ਉਹਦੇ 'ਤੇ ਐਲਾਨ ਕਰਨਾ ਸ਼ੁਰੂ ਕਰ ਦਿੱਤਾ ਵੀ ਜਿਹੜਾ ਬੰਦਾ ਇਹਨੂੰ ਮਾਰ ਕੁਟਾਈ ਕਰਕੇ ਆਊਗਾ ਉਹਨੂੰ ਇਨਾਮ ਦਿਆਂਗੇ ਅਸੀਂ। ਇਸ ਕਰਕੇ ਉਹਨੇ ਥਾਣੇ ਵਾਲਿਆਂ ਨੂੰ ਅਪਰੋਚ ਕੀਤਾ ਅਤੇ ਉੱਥੇ ਸ਼ਿਕਾਇਤ ਦਿੱਤੀ ਹੈ ਵੀ ਮੈਨੂੰ ਖਤਰਾ ਹੈ ਮੇਰੀ ਜ਼ਿੰਦਗੀ ਨੂੰ ਅਤੇ ਮੈਨੂੰ ਇਹ ਬੰਦੇ ਮਾਰ ਸਕਦੇ ਹੈ। ਇੱਕ ਇਹ ਉਹ ਸ਼ਿਕਾਇਤ ਹੋ ਗਈ। ਹੁਣ ਉਹਦੇ 'ਤੇ ਕੋਈ ਕਾਰਵਾਈ ਕੀ ਹੁੰਦੀ ਹੈ, ਨਹੀਂ ਹੁੰਦੀ, ਜਿਹੜਿਆਂ ਬੰਦਿਆਂ ਨੇ ਧਮਕੀਆਂ ਦਿੱਤੀਆਂ ਨੇ ਉਹਨਾਂ ਨੂੰ ਫੜਿਆ ਜਾਂਦਾ ਜਾਂ ਨਹੀਂ ਫੜਿਆ ਜਾਂਦਾ, ਇਹ ਅਗਲੀ ਗੱਲ ਹੈ, ਜਾਣੀ ਯੂਪੀ ਪੁਲਿਸ ਦੀ ਗੱਲ ਹੈ। ਤੀਜੀ ਗੱਲ ਇਹ ਪਤਾ ਵਿੱਚ ਲੱਗੀ ਵੀ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਜਿਹੜੀ ਬੀਜੇਪੀ ਦੀ ਇੱਕ ਵਿਦਿਆਰਥੀ ਵਿੰਗ ਹੈਗਾ, ਉੱਥੋਂ ਦੇ ਜਿਹੜੇ ਉੱਥੋਂ ਦੇ ਆਗੂ ਨੇ ਉਹਨਾਂ ਨੇ ਇਸ ਟੀਚਰ ਨੂੰ, ਡਾਕਟਰ ਗੰਗਵਾਰ ਨੂੰ, ਉਹ ਉੱਥੋਂ ਦਾ ਉਸ ਏਰੀਏ ਦਾ ਪ੍ਰਧਾਨ ਬਣਾਇਆ ਹੋਇਆ ਸੀ ਏ ਬੀ ਵੀ ਪੀ ਦਾ। ਉਹ ਕੋਈ ਖੱਬੇ ਪੱਖੀ ਬੰਦਾ ਨਹੀਂ ਵਿਚਾਰਾ, ਉਹ ਉਹਨਾਂ ਦਾ ਹੀ ਹੈ, ਏ ਬੀ ਵੀ ਪੀ ਵਾਲਿਆਂ ਦਾ ਹੀ ਹੈ। ਪਰ ਉਹਦੇ ਦਿਲ ਨੂੰ ਲੱਗਿਆ ਵੀ ਆਹ ਜੋ ਕੁਛ ਕਰ ਰਹੇ ਆ ਕਾਂਵੜੀਏ ਯਾਰ, ਇਹ ਤਾਂ ਕੋਈ ਕੰਮ ਨਹੀਂ, ਇਹ ਤਾਂ ਇਹ ਇਹ ਨਹੀਂ ਨਹੀਂ ਇਹ ਇਸ ਕੰਮ 'ਚ ਨਹੀਂ ਪੈਣਾ ਚਾਹੀਦਾ, ਬੰਦਿਆਂ ਨੂੰ ਤਾਂ ਆਹ ਇਨਸਾਨੀ ਵਾਲੇ ਕੰਮ ਕਰਨੇ ਚਾਹੀਦੇ। ਉਹਦੇ ਦਿਲ ਨੂੰ ਲੱਗੀ, ਉਹਨੇ ਕਹਿ ਦਿੱਤੀ ਕਵਿਤਾ, ਉਹਨੂੰ ਉਸ ਅਹੁਦੇ ਤੋਂ ਉਤਾਰਤਾ, ਉਹਨੂੰ ਉਹਦੀ ਪ੍ਰਧਾਨਗੀ ਤੋਂ ਹਟਾ ਕੇ ਉਹਨੂੰ ਮੈਂਬਰਸ਼ਿਪ 'ਚੋਂ ਵੀ ਖਾਰਜ ਕਰਤਾ। ਹਾਲਾਂਕਿ ਮੈਨੂੰ ਨਹੀਂ ਸਮਝ ਆਉਂਦੀ ਵੀ ਟੀਚਰ ਹੈ ਜਿਹੜਾ ਉਹ ਏ ਬੀ ਵੀ ਪੀ ਦਾ ਵਿਦਿਆਰਥੀ ਪ੍ਰੀਸ਼ਦ ਦਾ ਮੈਂਬਰ ਕਿਵੇਂ, ਪਰ ਉਹਨਾਂ ਦਾ ਸੰਵਿਧਾਨ ਹੈ, ਉਹਨਾਂ 'ਚ ਤਾਂ ਬਹੁਤ ਵੱਡੇ ਵੱਡੇ ਬੰਦੇ ਜਿਹੜੇ ਏ ਬੀ ਵੀ ਪੀ ਦੇ ਪ੍ਰਧਾਨ ਰਹਿੰਦੇ ਆ ਅਤੇ ਪਹਿਲਾਂ ਵੀ ਰਹਿੰਦੇ ਰਹੇ ਆ। ਇਸ ਕਰਕੇ ਦੂਜਾ ਉਹਨੂੰ ਕੱਢਤਾ ਅਤੇ ਉਹਦੀ ਥਾਂ 'ਤੇ ਨਵਾਂ ਪ੍ਰਧਾਨ ਇੱਕ ਲਾ ਦਿੱਤਾ। ਇਹਦੇ ਨਾਲ ਜੁੜਮੀ ਅਗਲੀ ਗੱਲ, ਕੱਲ੍ਹ ਯੋਗੀ ਅਦਿੱਤਿਆਨਾਥ ਜੀ ਉਹਨਾਂ ਦਾ ਵੀ ਗੁੱਸਾ ਭਟਕਿਆ ਵੀ ਬਹੁਤ ਸਾਰੇ ਚੈਨਲ ਵੀ ਕਹਿ ਰਹੇ ਆ, ਬਹੁਤ ਸਾਰੇ ਯੂਟਿਊਬ ਵਾਲੇ ਵੀ ਕਹਿ ਰਹੇ ਆ, ਆਹ ਜਿਹੜੇ ਕਾਂਵੜੀਏ ਨੇ ਗੁੰਡਾਗਰਦੀ ਕਰੀ ਹੋਈ ਹੈ, ਇਹਦਾ ਜ਼ਿਆਦਾ ਰੌਲਾ ਪੈ ਰਿਹਾ। ਉਹ ਕਹਿੰਦਾ ਸਾਨੂੰ ਬਦਨਾਮ ਕਰਨ ਲਈ ਕਰ ਰਹੇ।
ਯੋਗੀ ਅਦਿਤਆਨਾਥ ਉਹਨਾਂ ਕਾਂਵੜੀਆਂ ਦੇ ਉੱਤੇ ਜਿਹੜੇ ਗੁੰਡਾਗਰਦੀ ਕਰ ਰਹੇ ਹੈ, ਸਾਰਿਆਂ ਕਾਂਵੜੀਆਂ ਨੂੰ ਕੋਈ ਗੁੰਡੇ ਨਹੀਂ ਕਹਿ ਰਿਹਾ, ਉਹਨਾਂ ਕਾਂਵੜੀਆਂ ਦੇ ਉੱਤੇ ਜਿਹੜੇ ਸੱਚੀ ਗੁੰਡਾਗਰਦੀ ਕਰ ਰਹੇ ਆ, ਉਹਨਾਂ ਤੇ ਐਕਸ਼ਨ ਲੈਣ ਦੀ ਬਜਾਏ ਜਿਹੜੇ ਲੋਕ ਉਹਨਾਂ ਨੂੰ ਗੁੰਡੇ ਕਹਿੰਦੇ ਆ ਉਹਨਾਂ ਵਿਰੁੱਧ ਬੋਲ ਰਹੇ ਹੈ ਯੋਗੀ ਅਦਿਤਆਨਾਥ। ਇਸ ਹੋਰ ਵੀ ਮਾੜੀ ਗੱਲ ਹੈ ਕਿ ਕੋਈ ਸਰਕਾਰ ਉਹਨਾਂ ਗੁੰਡਿਆਂ ਨੂੰ ਰੱਖਿਆ ਦੇ ਰਹੀ ਹੈ ਤੇ ਜੇ ਕੋਈ ਬੋਲਦਾ ਤਾਂ ਉਹਨਾਂ ਤੇ ਉਹਨਾਂ ਤੇ ਪਰਚੇ ਦਰਜ ਹੈ। ਸੋ ਅਸੀਂ ਸਮਝਦੇ ਹਾਂ ਵੀ ਸਾਨੂੰ ਥੋੜ੍ਹਾ ਅੱਖਾਂ ਖੋਲ੍ਹ ਕੇ, ਦਿਮਾਗ ਖੋਲ੍ਹ ਕੇ ਚੱਲਣ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ। ਤਾਂ।